ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਹੈ ਕਿ ਅੱਜ ਸਮਾਂ ਬਹੁਤ ਭਿਆਨਕ ਚੱਲ ਰਿਹਾ ਹੈ। ਬੇਅਦਬੀਆਂ ਦਾ ਦੌਰ ਸਿਖਰਾਂ ਤੇ ਹੈ ਤੇ ਵਿਚਾਰਨਾ ਇਹ ਹੈ ਕਿ ਬੇਅਦਬੀਆਂ ਕੌਣ ਕਰ ਰਿਹਾ ਹੈ ਤੇ ਉਹਦੇ ਵਿੱਚ ਸਾਡਾ ਖੁਦ ਦਾ ਕਿੰਨਾ ਕੁ ਹੱਥ ਹੈ। ਅੱਜ ਦੇਖਣ ਵਿੱਚ ਇਹ ਆ ਰਿਹਾ ਕਿ ਥਾਂ ਥਾਂ ਤੇ ਥਾਂ ਥਾਂ ਤੇ ਅਸੀਂ ਗੁਰਦੁਆਰਾ ਸਾਹਿਬ ਦੀਆਂ ਬਿਲਡਿੰਗਾਂ ਉਸਾਰ ਰਹੇ ਹਾਂ, ਮਹਾਰਾਜ ਦਾ ਪ੍ਰਕਾਸ਼ ਵੀ ਕਰ ਦਈਦਾ ਵਿੱਚ, ਪਰ ਬੇਅਦਬੀ ਵੀ ਵੱਧਦੀ ਜਾ ਰਹੀ ਹੈ। ਬਹੁਤੀਆਂ ਬੇਅਦਬੀਆਂ ਤੇ ਅਸੀਂ ਖੁਦ ਹੀ ਕਰ ਰਹੇ ਹਾਂ। ਗੁਰਦੁਆਰੇ ਸਾਹਿਬ ਇਸ ਕਰਕੇ ਨਹੀਂ ਬਣਾਏ ਜਾ ਰਹੇ ਹੈ ਕਿ ਇੱਕ ਸ਼ਰਧਾ ਸ਼ਰਧਾ ਨੂੰ ਲੈ ਕੇ ਨਹੀਂ ਗੁਰਦੁਆਰੇ ਬਣ ਰਹੇ। ਕਿਤੇ ਨਾ ਕਿਤੇ ਸਾਡੀ ਚੌਧਰ, ਸਾਡੀ ਹਉਮੈ, ਸਾਡਾ ਹੰਕਾਰ ਕਿ ਇਸ ਗੁਰਦੁਆਰੇ ਵਿੱਚ ਮੇਰੀ ਗੱਲ ਨਹੀਂ ਸੁਣੀ ਜਾ ਰਹੀ, ਮੈਂ ਚਾਰ ਬੰਦੇ ਜਥੇਬੰਦਕ ਕਰਕੇ ਤੇ ਗੁਰਦੁਆਰੇ ਦੇ ਸਾਹਿਬ ਦੀ ਇੱਕ ਬਿਲਡਿੰਗ ਉਸਾਰੀ ਕਰਾਂ ਤੇ ਉਹਦੇ ਵਿੱਚ ਮੈਂ ਆਪਣੀ ਪ੍ਰਧਾਨਗੀ ਘੋਟਾਂ। ਇਹ ਵੀ ਇੱਕ ਬੇਅਦਬੀ ਦਾ ਵੱਡਾ ਮੁੱਦਾ ਹੈ ਕਿ ਥਾਂ ਥਾਂ ਗੁਰਦੁਆਰੇ ਕਿਉਂ ਬਣ ਰਹੇ ਨੇ। ਗੁਰਦੁਆਰੇ ਬਣਾ ਕੇ ਸਾਨੂੰ ਉਹਦੇ ਵਿੱਚ ਮਰਿਆਦਾ ਬਹਾਲ ਨਹੀਂ ਅਸੀਂ ਕਰਦੇ। ਗੁਰੂ ਸਾਹਿਬ ਨੇ ਸਪਸ਼ਟ ਕਿਹਾ ਹੈ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਪਹਿਲਾਂ ਰਹਿਤ ਰਹਿਤ ਰੱਖਣੀ ਪੈਣੀ। ਅਸੀਂ ਕੁਆਂਟੀਟੀ ਦੇ ਪਿੱਛੇ ਪੈ ਗਏ, ਗੁਰਦੁਆਰੇ ਵਧਾ ਲਓ, ਸਿੱਖ ਵਧਣਗੇ। ਕੀ ਗੱਲ, ਸਿੱਖ ਇੱਕ ਸਿੱਖ ਜਿਹੜਾ ਸਿੱਖਾਂ ਦੇ ਘਰ ਜੰਮਦਾ ਉਹੀ ਸਿੱਖ ਹੈ?
ਸਿੱਖਾਂ ਦੇ ਘਰ ਜੰਮਣਾ ਕੋਈ ਸਿੱਖ ਨਹੀਂ ਹੁੰਦਾ, ਉਹਦੇ ਵਾਸਤੇ ਘਾਲਣਾ ਘਾਲਣੀ ਪੈਂਦੀ। ਅੱਜ ਅਸੀਂ ਪੰਜਾਂ ਬਾਣੀਆਂ ਤੋਂ ਵੀ ਮੁਨਕਰ ਹੁੰਦੇ ਜਾ ਰਹੇ ਹਾਂ। ਸਾਡਾ ਸੌਣਾ ਉੱਠਣਾ ਸਭ ਬੇਵਕਤਾ ਹੋ ਗਿਆ। ਅਸੀਂ ਖੁਦ ਥਾਂ ਥਾਂ ਤੇ ਜਾ ਕੇ ਮੱਥੇ ਰਗੜਦੇ ਹਾਂ। ਮਹਾਰਾਜ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਕੇ ਸਰੀਰਕ ਰੂਪ ਵਿੱਚ ਕੋਈ ਗੁਰੂ ਨਹੀਂ ਹੁਣ ਹੋ ਸਕਦਾ, ਤੇ ਫਿਰ ਵੀ ਅਸੀਂ ਸੰਤ ਮਹਾਤਮਾ ਬਾਹਰੋਂ ਲੱਭਦੇ ਫਿਰਦੇ। ਪੈਂਤੀ ਮਹਾਂਪੁਰਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ, ਪਰ ਸਾਡਾ ਵਿਸ਼ਵਾਸ ਉਸ ਉੱਤੇ ਬਿਲਕੁਲ ਵੀ ਨਹੀਂ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਕਹਿੰਦੇ ਹਾਂ, ਮੰਨਦੇ ਨਹੀਂ। ਮਹਾਰਾਜ ਵੀ ਕਹਿੰਦੇ ਨੇ ਕਿ ਮੰਨੇ ਕੀ ਗਤ ਕਹੀ ਨਾ ਜਾਏ, ਮੰਨਣਾ ਪੈਣਾ। ਮਹਾਰਾਜ ਸਾਨੂੰ ਰੋਜ਼ ਅੰਮ੍ਰਿਤ ਵੇਲੇ ਜਪਜੀ ਸਾਹਿਬ ਵਿੱਚ ਕਹਿੰਦੇ ਆ, ਸੁਣਿਆ ਮੰਨਿਆ ਮਨ ਕੀਤਾ ਭਾਉ। ਪਹਿਲਾਂ ਸੁਣਨਾ, ਫਿਰ ਮੰਨਣਾ, ਫਿਰ ਜਿਹੜੇ ਪਿਆਰ ਬਣਨਾ। ਤੇ ਸਾਡੀ ਸੁਰਤ ਵਿੱਚ ਅੱਜ ਇਹ ਬੈਠ ਗਿਆ ਹੈ ਕਿ ਜੇ ਇਸ ਗੁਰਦੁਆਰੇ ਸਾਹਿਬ ਤੋਂ ਜਾਂ ਕਿਸੇ ਇੱਕ ਸਥਾਨ ਤੋਂ ਸਾਡੀ ਜੇ ਗੱਲ ਨਹੀਂ, ਸਾਡੀ ਸੁਖਣਾ ਨਹੀਂ ਪੂਰੀ ਹੁੰਦੀ, ਤਾਂ ਅਸੀਂ ਫਟਾਫਟ ਦੂਜੇ ਗੁਰਦੁਆਰਾ ਸਾਹਿਬ ਕਿਸੇ ਸੰਤ ਮਹਾਤਮਾ ਦੇ ਕਿਤੇ ਜੋ ਸਮਾਧਾਂ ਤੇ ਜਾ ਕੇ ਮੱਥੇ ਰਗੜਨੇ ਸ਼ੁਰੂ ਕਰ ਦਿੰਦੇ ਹਾਂ। ਇਹ ਬੇਅਦਬੀ ਨਹੀਂ? ਗੁਰੂ ਦਾ ਸਿੱਖ ਹੋਵੇ, ਦਸਤਾਰ ਗੁਰੂ ਦੀ ਹੋਵੇ, ਦਾੜਾ ਗੁਰੂ ਨੇ ਬਖਸ਼ਿਸ਼ ਕੀਤਾ ਹੋਵੇ, ਕਕਾਰ ਗੁਰੂ ਨੇ ਬਖਸ਼ਿਸ਼ ਕੀਤੇ ਹੋਣ, ਤੇ ਮੱਥਾ ਰਗੜੇ ਕਿਸੇ ਦੂਜੀ ਜਗ੍ਹਾ ਤੇ ਜਾ ਕੇ।
ਅੱਜ ਡੇਰਾਵਾਦ ਬਹੁਤ ਵੱਧ ਗਿਆ, ਸਾਰੇ ਰੋਂਦੇ ਆ ਇਸ ਵਾਰ। ਅਸੀਂ ਕਹਿੰਦੇ ਹਾਂ ਸਾਡੀ ਜਾਨ ਨੂੰ ਸਿਆਪਾ ਪਾ ਦਿੱਤਾ, ਇੱਥੇ ਗੁਰਦੁਆਰਾ ਸਾਹਿਬ ਬਣ ਗਿਆ, ਇੱਥੇ ਹੋ ਗਿਆ, ਇਹ ਇੱਥੇ ਬੇਅਦਬੀ ਹੋ ਗਈ ਹੈ। ਥਾਂ ਥਾਂ ਤੇ ਸਮਾਧਾਂ ਤੇ ਗੁਰਦੁਆਰਾ ਸਾਹਿਬ ਬਣਾਈ ਜਾਂਦੇ ਹਾਂ। ਤੇ ਜਦੋਂ ਬੇਅਦਬੀਆਂ ਹੁੰਦੀਆਂ ਤੇ ਫਿਰ ਅਸੀਂ ਕਹਿੰਦੇ ਹਾਂ ਕਿ ਗੁਰਦੁਆਰਾ ਬਣਾਇਆ ਕਿਉਂ, ਬਣਾਇਆ ਕਿਹਨੇ? ਬਣਾਇਆ ਵੀ ਅਸੀਂ ਹਾਂ। ਇਸ ਕਰਕੇ ਸਭ ਤੋਂ ਪਹਿਲਾਂ ਮੈਨੂੰ ਖੁਦ ਨੂੰ ਸੁਧਰਨਾ ਪੈਣਾ। ਅੱਜ ਦੌੜ ਲੱਗੀ ਆ ਦੂਜੇ ਨੂੰ ਸੁਧਾਰਨ ਲਈ ਕਿ ਉਹ ਇੱਦਾਂ, ਉਹ ਇੱਦਾਂ, ਉਹ ਇੱਦਾਂ, ਮੈਂ ਠੀਕ ਹਾਂ, ਦੂਜਾ ਖਰਾਬ ਹੈ। ਨਹੀਂ ਨਹੀਂ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਮਹਾਰਾਜ ਦੀ ਬਖਸ਼ਿਸ਼ ਲੈਣ ਚਲੇ ਜਾਂਦੇ ਹਾਂ। ਮਹਾਰਾਜ, ਅਸੀਂ ਇੰਨੇ ਰੁਪਏ ਦੀ ਸੇਵਾ ਕੀਤੀ, ਅਸੀਂ ਆਹ ਸੇਵਾ ਕੀਤੀ, ਸਾਡੇ ਕਾਰੋਬਾਰ ਠੀਕ ਚੱਲਣ, ਸੁੱਖ ਵਰਤਾਈ। ਮਹਾਰਾਜ ਕਹਿੰਦੇ ਆ, ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖ ਹੈ, ਇਹ ਦਵਾਈ ਹੈ, ਦਾਰੂ ਹੈ। ਦੁੱਖ ਦਾਰੂ ਸੁੱਖ ਰੋਗ ਭਇਆ, ਜਾਂ ਸੁੱਖ ਤਾਮ ਨਾ। ਫਿਰ ਅਸੀਂ ਕਿਹੜਾ ਸੁੱਖ ਭਾਲਣ ਤੁਰ ਪਏ? ਮਹਾਰਾਜ ਨੇ ਸਾਨੂੰ ਬਾਣੀ ਦੇ ਲੜ ਲਾਇਆ ਤਾਂ ਕਿ ਅਸੀਂ ਆਤਮਿਕ ਤੌਰ ਤੇ ਬਲਵਾਨ ਹੋਈਏ, ਸਾਡੀ ਆਤਮਾ ਬਲਵਾਨ ਹੋਵੇ। ਜੇ ਕੋਈ ਦੁੱਖ ਆਵੇ ਉਹਨੂੰ ਕਿੱਦਾਂ ਸਹਿਣਾ, ਇਸ ਚੀਜ਼ ਦੇ ਉੱਪਰ ਮਹਾਰਾਜ ਨੇ ਜ਼ਿਆਦਾ ਜ਼ੋਰ ਦਿੱਤਾ। ਪਰ ਅਸੀਂ ਨਿੱਤ ਨਵੇਂ ਕਿਤੇ ਨਾ ਕਿਤੇ ਸੁਣਨ ਨੂੰ ਮਿਲਦਾ ਆ, ਉੱਥੇ ਇਹ ਬੇਅਦਬੀ ਹੋ ਗਈ, ਉੱਥੇ ਗੁਰਦੁਆਰਾ ਬਣਾਇਆ ਸੀ, ਉੱਥੇ ਇਹ ਬੇਅਦਬੀ ਹੋ ਗਈ। ਕਿਉਂ, ਕੀ ਜ਼ਰੂਰਤ ਸੀ? ਇੱਕ ਪਿੰਡ ਵਿੱਚ ਇੱਕ ਗੁਰਦੁਆਰਾ ਵੀ ਹੋਵੇ, ਸਿੱਖ ਪੱਕੇ ਤੇ ਹੋਣ। ਆਲੀਸ਼ਾਨ ਗੁਰਦੁਆਰਾ ਸਾਹਿਬ ਦੀਆਂ ਬਿਲਡਿੰਗਾਂ ਬਣ ਗਈਆਂ। ਜੇ ਸਾਨੂੰ ਮਹਾਰਾਜ ਵਾਸਤੇ ਕੈਮਰੇ ਲਾਉਣੇ ਪੈ ਜਾਣ ਤੇ ਸਾਡੇ ਮੂੰਹ ਤੇ ਚਪੇੜ ਨਹੀਂ?
ਫਿਰ ਅਸੀਂ ਕੌਣ ਆ ਰਾਖੀ ਕਰਨ ਵਾਲੇ ਮਹਾਰਾਜ? ਅਸੀਂ ਰਾਖੀ ਕਰ ਸਕਦੇ ਹਾਂ? ਨਹੀਂ। ਉਹ ਪਰਮ ਪਰਮਾਤਮਾ ਖੁਦ ਸਮਰੱਥ ਹੈ, ਪਰ ਅਸੀਂ ਗੁਰੂ ਨੂੰ ਗੁਰੂ ਤੇ ਮੰਨਣ ਲਈ ਤਿਆਰ ਨਹੀਂ, ਵਿਖਾਵੇ ਦੇ ਸਿੱਖ ਬਣੇ ਪਏ। ਫਿਰ ਅਸੀਂ ਕਹਿੰਦੇ ਬੇਅਦਬੀਆਂ ਬਹੁਤ ਹੋ ਗਈਆਂ, ਥਾਂ ਥਾਂ ਤੇ ਥਾਂ ਥਾਂ ਤੇ ਡੇਰਾਵਾਦ, ਤੇ ਉੱਥੇ ਡੇਰੇ ਤੇ ਜਾ ਕੌਣ ਰਿਹਾ? ਸਾਡੇ ਪੱਗਾਂ ਵਾਲੇ। ਬੇਨਤੀ ਹੈ, ਸੁਧਾਰ ਕਰਨਾ ਸ਼ੁਰੂ ਕਰੀਏ, ਆਪਣੇ ਆਪ ਤੋਂ ਸੁਧਾਰ ਕਰਨਾ ਸ਼ੁਰੂ ਕਰੀਏ। ਜਦ ਮੈਂ ਆਪ ਸੁਧਰ ਜੂੰਗਾ ਫਿਰ ਮੈਂ ਦੂਜੇ ਨੂੰ ਕਹੂੰਗਾ। ਡੇਰਿਆਂ ਤੇ ਨਾ ਜਾਓ, ਮਹਾਰਾਜ ਦੇ ਲੜ ਲੱਗੋ, ਗੁਰਬਾਣੀ ਪੜ੍ਹੋ, ਸਮਝੋ, ਵਿਚਾਰੋ। ਕਿਤੇ ਚਾਰ ਜੀਆਂ ਵਿੱਚ ਬੈਠੇ ਹੋਈਏ ਤੇ ਆਪਾਂ ਘਰ ਵਿੱਚ ਵੀ ਆਪਾਂ ਉਸ ਇਹ ਸ਼ਬਦ ਦੀ ਵਿਚਾਰ ਕਰ ਸਕਦੇ ਹਾਂ ਨਾ। ਸਾਨੂੰ ਚਾਹੀਦਾ ਕਿ ਆਪਸ ਵਿੱਚ ਬੈਠ ਕੇ ਜਦੋਂ ਅਸੀਂ ਕੋਈ ਵਾਰਤਾਲਾਪ ਕਰਦੇ ਹਾਂ ਤੇ ਸਾਨੂੰ ਗੁਰਬਾਣੀ ਦੀਆਂ ਪੰਕਤੀਆਂ ਵਿੱਚ ਲਾ ਕੇ ਗੱਲ ਕਰਨੀ ਚਾਹੀਦੀ ਹੈ ਤਾਂ ਕਿ ਬੱਚਿਆਂ ਨੂੰ ਵੀ ਉਸ ਚੀਜ਼ ਦਾ ਪਤਾ ਲੱਗੇ। ਇਹਨਾਂ ਬੇਨਤੀਆਂ ਨਾਲ ਜੇਕਰ ਕਿਸੇ ਦਾ ਦਿਲ ਦੁਖਿਆ ਹੋਵੇ ਤੇ ਖਿਮਾ ਦਾ ਜਾਚਕ ਹਾਂ, ਪਰ ਥੋੜ੍ਹਾ ਬੇਅਦਬੀਆਂ ਨੂੰ ਰੋਕਣ ਵਿੱਚ ਹਰ ਬੰਦੇ ਨੂੰ ਆਪਣਾ ਆਪਣਾ ਸਹਿਯੋਗ ਪਾਉਣਾ ਪੈਣਾ ਤੇ ਉਮੀਦ ਕਰਦਾ ਤੁਸੀਂ ਇਹ ਸਹਿਯੋਗ ਪਾਓਗੇ। ਮੈਂ ਵੀ ਕੋਸ਼ਿਸ਼ ਕਰਾਂਗਾ ਕਿ ਆਪਣੇ ਆਪ ਵਿੱਚ ਸੁਧਾਰ ਲਿਆਵਾਂ ਤੇ ਫਿਰ ਇਹ ਵੀ ਪਰਮਾਤਮਾ ਅੱਗੇ ਦੁਆ ਕਰਾਂਗਾ ਕਿ ਮਹਾਰਾਜ ਪੰਥ ਨੂੰ ਚੜ੍ਹਦੀ ਕਲਾ ਬਖਸ਼ੋ। ਖਾਲੀ ਕਹਿਣ ਨਾਲ ਨਹੀਂ ਹੋਣਾ, ਕਰਨਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।